ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋਇਆ, ਜਿਹੜਾ ਪਹਿਲਾਂ 2 ਦਿਨ ਦਾ ਸੀਗਾ, ਬਾਅਦ ਦੇ ਵਿੱਚ ਇਹਨੂੰ 15 ਤਰੀਕ ਤੱਕ ਵਧਾ ਦਿੱਤਾ ਗਿਆ ਹੈ। ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ, ਨੋਕ ਝੋਕ ਵੀ ਦੇਖਣ ਨੂੰ ਮਿਲੀ, ਇੱਕ ਦੂਜੇ ਦੇ ਉੱਤੇ ਤੰਜ ਵੀ ਕੱਸੇ ਗਏ, ਹਾਸਾ ਠੱਠਾ ਵੀ ਹੋਇਆ, ਤਾਂ ਕਾਫੀ ਕੁਝ ਇਸ ਦੌਰਾਨ ਸੀਗਾ। ਕਈ ਬਿੱਲ ਜਿਹੜੇ ਨੇ ਉਹ ਪੇਸ਼ ਕੀਤੇ ਗਏ।
ਮੁੱਖ ਮੰਤਰੀ bhagwant mann ਬਹੁਤ ਸਾਰੇ ਮੁੱਦਿਆਂ ਦੇ ਉੱਤੇ ਬੋਲੇ। SYL ਦੇ ਮੁੱਦੇ ਦੇ ਉੱਤੇ ਗੱਲਬਾਤ ਹੋਈ, ਇੱਕ ਦੂਜੇ ਨੂੰ ਤੰਜ ਵੀ ਕਸੇ, ਇੱਕ ਦੂਜੇ ਦੇ ਉੱਤੇ ਤਾਨੇ ਵੀ ਮਾਰੇ, ਇੱਕ ਦੂਜੇ ਨੂੰ। ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਦੋ ਮੰਤਰੀਆਂ ਦੇ ਉੱਤੇ ਕੇਸ ਦਰਜ ਕਰਾਤਾ ਚੰਡੀਗੜ੍ਹ ਦੇ ਥਾਣੇ ਵਿੱਚ। ਉਸ ਮਾਮਲੇ ਦੇ ਉੱਤੇ ਵੀ ਸਵਾਲ ਉੱਠੇ। ਕੌਮੀ ਪੱਧਰ ਦੇ ਸਿਆਸੀ ਆਗੂਆਂ 'ਚ ਚਰਚਾ ਹੈ ਕਿ ਕਿਤੇ ਪੰਜਾਬ ਦਾ ਮੁੱਖ ਮੰਤਰੀ ਸ਼ੇਖ ਚਲੀ ਤਾਂ ਨਹੀਂ ਬਣ ਗਿਆ। ਕਹਿੰਦੇ ਜਿਹੜੀ ਉਹ ਤੁਸੀਂ ਸਮਝੌਤਾ ਤੋੜਤਾ ਪਾਕਿਸਤਾਨ ਨਾਲੋਂ, ਉਹ ਪਾਣੀ ਆ ਜਾਣਾ ਸਾਡੇ ਕੋਲੇ ਤੇ ਹਰਿਆਣਾ ਤਾਂ ਸਾਡਾ ਛੋਟਾ ਭਰਾ ਹੈ, ਜਿੰਨਾ ਮਰਜ਼ੀ ਲੈ ਲੇ। ਭਾਈ ਸਾਹਿਬ, ਇਹ ਘਰ ਦੇ ਸੀਵਰੇਜ ਦੀ ਜਾਂ ਪੀਣ ਵਾਲੇ ਪਾਣੀ ਦੀ ਪਾਈਪ ਦੱਬਣੀ ਆ ਕਿ ਸਵੇਰੇ ਦੱਬਣ ਲੱਗੇ ਸ਼ਾਮ ਤੱਕ ਦੱਬ ਦਿਆਂਗੇ?
ਪੰਜਾਬ ਦੇ ਵਿੱਚ ਜੇਕਰ ਹੁਣ ਕੋਈ ਢਿੱਲਾ ਮੱਠਾ ਹੁੰਦਾ ਹੈ, ਬਿਮਾਰ ਹੁੰਦਾ ਹੈ, ਕੋਈ ਗੰਭੀਰ ਬਿਮਾਰੀ ਹੁੰਦੀ ਹੈ, ਤਾਂ ਕਹਿੰਦੇ ਉਹਦਾ ਮੁਫਤ ਇਲਾਜ ਕੀਤਾ ਜਾਵੇਗਾ। 10 ਲੱਖ ਤੱਕ ਦਾ ਮੁਫਤ ਇਲਾਜ ਕਰਨ ਦਾ ਐਲਾਨ ਕਰ ਦਿੱਤਾ ਮੁੱਖ ਮੰਤਰੀ bhagwant mann ਨੇ।
ਤੇ ਮੁੱਖ ਮੰਤਰੀ ਸਾਹਿਬ, ਜਿਹੜਾ ਹੁਣ ਤੱਕ ਇਲਾਜ ਹੋਇਆ ਹੈ ਉਹਦੇ ਅੰਦਰ ਕੀ ਕੀ ਗੁੱਲ ਖਿਲੇ ਨੇ, ਤੁਸੀਂ ਕਿਰਪਾ ਕਰਕੇ ਜਿਹੜੀਆਂ ਜਿਹੜੀਆਂ ਹੇਰਾ ਫੇਰੀਆਂ ਕਥਿਤ ਰੂਪ ਦੇ ਵਿੱਚ ਹੋਈਆਂ ਨੇ ਉਹ ਜੱਗ ਜ਼ਾਹਰ ਕਰੋ। ਇੱਥੇ ਇਸ ਤਰ੍ਹਾਂ ਵੀ ਹੋਇਆ ਕਿ ਕਾਰਡ ਹੈ, ਕਰ ਦਸਤਖਤ, 500 ਰੁਪਏ ਦਾ ਇਲਾਜ, ਬਿੱਲ ਬਣ ਗਿਆ 4 ਲੱਖ ਦਾ। ਕਈ ਤਾਂ ਸ਼ਾਇਦ ਉਹ ਬੰਦੇ ਹੋਣ ਹੀ ਨਾ।
ਇੱਕ ਜਿਹੜਾ ਹਵਾਈ ਹਾਦਸਾ ਹੋਇਆ ਸੀਗਾ ਅਹਿਮਦਾਬਾਦ ਦੇ ਵਿੱਚ, ਉਹਦੀ ਹੁਣ ਇੱਕ ਰਿਪੋਰਟ ਆ ਗਈ ਹੈ। ਉਸ ਰਿਪੋਰਟ ਦੇ ਵਿੱਚ ਕਾਫੀ ਖੁਲਾਸੇ ਹੁੰਦੇ ਨਜ਼ਰ ਆ ਰਹੇ।
ਬਲੈਕ ਬਾਕਸਾਂ ਦੀ ਜਾਂਚ ਹੋਈ ਹੈ, ਉਹਦੀ ਜਿਹੜੀ ਮੁੱਢਲੀ ਰਿਪੋਰਟ ਆਈ ਹੈ ਉਹਦੇ ਉੱਤੇ ਜਿਹੜੇ ਰਾਜ ਮੰਤਰੀ ਨੇ ਮਿਸਟਰ ਸੁਹੇਲ ਤੇ ਜਿਹੜੇ ਕੈਬਨਿਟ ਮੰਤਰੀ ਨੇ ਰਾਧਾ ਮੋਹਨ ਸਾਹਿਬ, ਉਹਨਾਂ ਦੇ ਵੱਖਰੋ ਵੱਖਰੇ ਬਿਆਨ ਆਏ ਨੇ ਕਿ ਜਹਾਜ਼ ਦੇ ਫਿਊਲ, ਬਾਲਣ, ਈਂਧਨ ਜਾਂ ਜਟਕੇ ਭਾਸ਼ਾ 'ਚ ਕਹਿ ਦਈਏ ਤੇਲ ਵਾਲੇ ਬਟਨ ਬੰਦ ਹੋ ਗਏ। ਬੜੀ ਅਜੀਬ ਕਿਸਮ ਦੀ ਹੈ ਕਿ ਦੋਨਾਂ ਪਾਇਲਟਾਂ ਤੋਂ ਇੱਕੋ ਗਲਤੀ ਹੋਈ।
ਸ਼੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਪਾਸੇ ਤਖਤ ਸ਼੍ਰੀ ਪਟਨਾ ਸਾਹਿਬ, ਦੋਵਾਂ ਦੇ ਜਿਹੜੇ ਆਗੂ ਨੇ ਉੱਥੇ ਮੋਤਬਰ ਨੇ, ਉਹ ਆਮੋ ਸਾਹਮਣੇ ਨੇ ਜੀ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ, ਖਾਸ ਕਰ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਨਾਲ ਤੁਹਾਨੂੰ ਜਾਣੂ ਕਰਵਾਉਣੇ ਆ ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਹਫ਼ਤੇ ਭਰ ਦੇ ਦੌਰਾਨ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਕਾਫੀ ਕੁਝ ਵਾਪਰਦਾ ਨਜ਼ਰ ਆਇਆ ਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਮੋਟੀ ਜਿਹੀ ਗੱਲ ਕਰੀਏ ਤਾਂ ਉਹ ਇਹ ਹੈ ਕਿ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋਇਆ, ਜਿਹੜਾ ਪਹਿਲਾਂ 2 ਦਿਨ ਦਾ ਸੀਗਾ, ਬਾਅਦ ਦੇ ਵਿੱਚ ਇਹਨੂੰ 15 ਤਰੀਕ ਤੱਕ ਵਧਾ ਦਿੱਤਾ ਗਿਆ ਹੈ। ਕਾਫੀ ਹੰਗਾਮਾ ਵੀ ਦੇਖਣ ਨੂੰ ਮਿਲਿਆ, ਨੋਕ ਝੋਕ ਵੀ ਦੇਖਣ ਨੂੰ ਮਿਲੀ, ਇੱਕ ਦੂਜੇ ਦੇ ਉੱਤੇ ਤੰਜ ਵੀ ਕੱਸੇ ਗਏ, ਹਾਸਾ ਠੱਠਾ ਵੀ ਹੋਇਆ, ਤਾਂ ਕਾਫੀ ਕੁਝ ਇਸ ਦੌਰਾਨ ਸੀਗਾ। ਕਈ ਬਿੱਲ ਜਿਹੜੇ ਨੇ ਉਹ ਪੇਸ਼ ਕੀਤੇ ਗਏ, ਉਹਨਾਂ ਨੂੰ ਹੁਣ ਆਖਰੀ ਜਿਹੜੀ ਪ੍ਰਵਾਨਗੀ ਹੈ ਉਧਰੋਂ ਮਿਲਣੀ ਹੈ ਰਾਜਪਾਲ ਸਾਹਿਬ ਵਾਲੇ ਪਾਸਿਓਂ, ਤਾਂ ਉਹ ਜਿਹੜੇ ਬਿੱਲ ਪੇਸ਼ ਹੋ ਗਏ। ਇੱਕ BBMB ਦੇ ਮੁੱਦੇ ਦੇ ਉੱਤੇ CISF ਵਾਲਾ ਜਿਹੜਾ ਮਾਮਲਾ ਹੈ ਉਹਨੂੰ ਲੈ ਕੇ ਵੀ ਮਤਾ ਪੇਸ਼ ਕਰ ਦਿੱਤਾ ਗਿਆ ਤੇ ਕਾਫੀ ਕੁਝ ਸੀਗਾ ਇਸ ਦੌਰਾਨ ਜਿਹੜੇ 2 ਕੁ ਦਿਨ ਦਾ ਇਜਲਾਸ ਚੱਲਿਆ ਜੀ।
ਦੇਖੋ, ਇਸ ਇਜਲਾਸ ਨੂੰ ਮੰਨੋ ਪਹਿਲੇ ਦਿਨ ਤਾਂ ਕੋਈ ਇਜਲਾਸ ਵਾਲੀ ਗੱਲ ਹੀ ਨਹੀਂ ਸੀ, ਉਹ ਤਾਂ 11 ਮਿੰਟਾਂ 'ਚ ਨਿਬੜ ਕੇ ਪਰੇ ਹੋਇਆ। ਜਿੰਨੀਆਂ ਪ੍ਰਮੁੱਖ ਸ਼ਖਸੀਅਤਾਂ ਸੀ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰ ਦਿੱਤੀ ਗਈ, ਸਮੇਤ ਇਹਨਾਂ ਦੇ ਆਪਣੇ ਵਿਧਾਇਕ ਕਸ਼ਮੀਰ ਸਿੰਘ ਸੋਹਲ, ਸਰਦਾਰ ਸੁਖਦੇਵ ਸਿੰਘ ਢੀਂਡਸਾ, ਇਸੇ ਤਰ੍ਹਾਂ ਜਿਹੜੀਆਂ ਕੁਝ ਹੋਰ ਸ਼ਖਸੀਅਤਾਂ ਸੀ। ਰੌਲਾ ਉੱਥੇ ਇਸ ਗੱਲ ਤੇ ਪਿਆ ਕਿ ਜਿਹੜੇ ਅਬੋਹਰ ਦੇ ਵਪਾਰੀ ਸੰਜੇ ਵਰਮਾ ਦਾ ਕਤਲ ਹੋਇਆ, ਉਹਨੂੰ ਵੀ ਸ਼ਰਧਾਂਜਲੀ ਸਮਾਰੋਹ ਵਿੱਚ ਸ਼ਾਮਲ ਕੀਤਾ ਜਾਵੇ। ਚਲੋ ਖੈਰ, ਨਿਬੜ ਗਿਆ। ਅਗਲਾ ਦਿਨ ਆ ਗਿਆ। ਅਗਲੇ ਦਿਨ ਦੇ ਵਿੱਚ ਮੁੱਖ ਮੰਤਰੀ bhagwant mann ਬਹੁਤ ਸਾਰੇ ਮੁੱਦਿਆਂ ਦੇ ਉੱਤੇ ਬੋਲੇ, ਖਾਸ ਕਰ ਜਿਹੜੀ ਦਿੱਲੀ ਦੇ ਵਿੱਚ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀਗੀ, ਖਾਸ ਕਰ ਜਿਹੜਾ CR Patel ਜਲ ਦਾ ਆਪਣਾ ਨਾਂ ਕੀ ਹੈ, ਜਲ ਬਾਰੇ ਮੰਤਰੀ ਹੈਗਾ, ਉਹਨਾਂ ਦੇ ਨਾਲ SYL ਦੇ ਮੁੱਦੇ ਦੇ ਉੱਤੇ ਗੱਲਬਾਤ ਹੋਈ। ਇੱਕ ਦੂਜੇ ਨੂੰ ਤੰਜ ਵੀ ਕਸੇ, ਇੱਕ ਦੂਜੇ ਦੇ ਉੱਤੇ ਤਾਨੇ ਵੀ ਮਾਰੇ, ਇੱਕ ਦੂਜੇ ਨੂੰ ਮਜ਼ਾਕ ਵੀ ਕੀਤੇ ਤਮਾਮ, ਤੇ ਅਖੀਰ ਦੇ ਵਿੱਚ ਇੱਕ ਸ਼ਬਦ ਕਹੇ ਮੁੱਖ ਮੰਤਰੀ ਨੇ ਕਿ ਭਾਈ ਸਾਹਿਬ, ਆਪਾਂ ਤਾਂ ਐਵੇਂ ਲੜਦੇ ਰਹਿ ਜਾਂਦੇ ਹੈਗੇ, ਦੂਜੇ ਆਪਣਾ ਕੰਮ ਕੱਢ ਜਾਂਦੇ ਨੇ, ਆਪਾਂ ਕਿਉਂ ਨਹੀਂ ਇੱਕ ਦੂਜੇ ਦੇ ਨਾਲ ਮਿਲ ਕੇ ਚੱਲਦੇ? ਕੋਈ ਚੀਜ਼ਾਂ ਨੇ ਜਿਹੜੀਆਂ ਮਿਲ ਕੇ ਚੱਲਣ ਦੀ ਜ਼ਰੂਰਤ ਹੈ।
ਕਈ ਮਾਮਲਿਆਂ ਦੇ ਵਿੱਚ ਖਾਸ ਕਰ ਜਿਹੜਾ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੇ ਦੋ ਮੰਤਰੀਆਂ ਦੇ ਉੱਤੇ ਕੇਸ ਦਰਜ ਕਰਾਤਾ ਚੰਡੀਗੜ੍ਹ ਦੇ ਥਾਣੇ ਵਿੱਚ। ਉਸ ਮਾਮਲੇ ਦੇ ਉੱਤੇ ਵੀ ਸਵਾਲ ਉੱਠੇ ਔਰ ਬੜਾ ਸਾਰਿਆਂ ਨੇ ਕਿਹਾ ਕਿ ਪਹਿਲੇ ਦਿਨ ਸ਼ਰਧਾਂਜਲੀਆਂ ਤੋਂ ਬਾਅਦ ਤੁਸੀਂ ਗੱਲਬਾਤ ਕਿਉਂ ਨਾ ਕੀਤੀ? ਕਿਹੜੀ ਗੱਲ ਸੀ ਜਿਹਦੇ ਕਰਕੇ ਤੇ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਕੈਬਨਿਟ ਮੀਟਿੰਗ ਕਰਨ ਬਹਿ ਗਏ। ਉਸ ਤੋਂ ਬਾਅਦ ਸਪੀਕਰ ਸਾਹਿਬ ਨੇ ਐਲਾਨ ਕਰਤਾ ਕਿ ਠੀਕ ਹੈ, ਸ਼ਨੀਵਾਰ ਤੇ ਐਤਵਾਰ ਦੀਆਂ ਛੁੱਟੀਆਂ ਨੇ, ਹੁਣ ਆਪਾਂ 2 ਦਿਨ ਹੋਰ ਵਧਾ ਲੈਂਦੇ ਹਾਂ, ਭਾਵ ਭਲਕੇ 14 ਤਰੀਕ ਤੇ 15 ਤਰੀਕ ਇਹ ਸੈਸ਼ਨ 2 ਦਿਨ ਹੋਰ ਹੋਵੇਗਾ। ਹੁਣ ਵੇਖਦੇ ਹਾਂ ਕਿ ਕੱਲ੍ਹ ਇਹ ਸੈਸ਼ਨ ਹੁੰਦਾ ਹੈ, ਜਿਨ੍ਹਾਂ ਮੁੱਦਿਆਂ ਬਾਰੇ ਖਾਸ ਕਰ ਜਿਹੜੀ ਬੇਅਦਬੀਆਂ ਦਾ ਮਾਮਲਾ ਹੈ, ਇਹਦਾ ਬਿੱਲ ਵਿਧਾਨ ਸਭਾ ਵਿੱਚ ਰੱਖਿਆ ਜਾਂਦਾ ਕਿ ਨਹੀਂ ਰੱਖਿਆ ਜਾਂਦਾ। ਭਾਵੇਂ ਇਹਦੇ ਉੱਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਮੰਗ ਸਾਰੇ ਹੀ ਕਰਦੇ ਆ ਸਖਤ ਸਜ਼ਾ, ਸਖਤ ਤੋਂ ਸਖਤ ਸਜ਼ਾ ਹੋਵੇ। ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਵੀ ਫਰਮਾਤਾ, ਕਹਿੰਦੇ ਜੀ ਫਾਂਸੀ ਦੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਹੈ। ਭਾਵ ਜੇ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਕਤਲ ਦੇ ਬਰਾਬਰ ਮੰਨਿਆ ਜਾਵੇ, ਕਿਉਂਕਿ ਕਤਲ ਦੇ ਵਿੱਚ ਹੀ ਦੋ ਸਜ਼ਾਵਾਂ ਨੇ, ਜਾਂ ਉਮਰ ਕੈਦ ਹੈ ਤੇ ਜਾਂ ਫਾਂਸੀ ਹੈ। ਪਤਾ ਨਹੀਂ ਇਹ ਦੂਹਰਾ ਸਟੈਂਡ ਕਿਉਂ ਰੱਖਦੇ। ਇੱਕ ਪਾਸੇ ਭਾਈ ਬਲਵੰਤ ਸਿੰਘ ਰਾਜੋਆਣਾ ਮਾਮਲੇ 'ਚ ਕਹਿੰਦੇ ਆ ਫਾਂਸੀ ਨਹੀਂ ਹੋਣੀ ਚਾਹੀਦੀ, ਇੱਕ ਪਾਸੇ ਫਾਂਸੀ ਦੀ ਮੰਗ ਰਹੇ ਨੇ, ਦੂਜੇ ਪਾਸੇ ਆਪ ਹੀ ਪਟੀਸ਼ਨ ਪਾਈ ਹੈ ਤੇ ਰਾਸ਼ਟਰਪਤੀ ਨੂੰ ਦਿੱਤਾ ਹੈ ਕਿ ਜੀ ਇਹਦੇ ਤੇ ਫਾਂਸੀ ਨਹੀਂ ਹੋਣੀ ਚਾਹੀਦੀ। ਇਹ ਸਿਆਸੀ ਹਲਕਿਆਂ ਦੇ ਵਿੱਚ ਦੂਹਰੇ ਮਾਪਦੰਡ ਦੀ ਗੱਲ ਵੀ ਹੋ ਰਹੀ ਹੈ। ਸੋ ਹੁਣ ਕੱਲ੍ਹ ਤੇ ਪਰਸੋਂ ਦੇ ਵਿੱਚ ਕੀ ਕੀ ਹੁੰਦਾ ਧਰਮਿੰਦਰ ਸਿੰਘ, ਉਹਨੂੰ ਆਪਾਂ ਦੇਖਾਂਗੇ। ਸੈਸ਼ਨ Punjab ਵਿਧਾਨ ਸਭਾ ਦਾ ਸ਼ੁਰੂ ਹੋਇਆ ਵਾ।
ਜੀ ਟੁੱਲ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ ਜਿਹਦੇ ਉੱਤੇ ਚਰਚਾ ਕਰਾਂਗੇ, SYL। SYL ਦੇ ਮੁੱਦੇ ਦੇ ਉੱਤੇ ਦਿੱਲੀ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ Punjab ਦੇ ਮੁੱਖ ਮੰਤਰੀ bhagwant mann ਤੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸੈਣੀ ਪਹੁੰਚਦੇ ਨੇ। ਇਸ ਮੀਟਿੰਗ ਦੇ ਵਿੱਚ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਦੋਵਾਂ ਆਗੂਆਂ ਦੇ ਬਿਆਨ ਵੀ ਆਉਂਦੇ ਨੇ, ਕਹਿੰਦੇ ਜੀ ਅਸੀਂ ਭਰਾਵਾਂ ਵਾਂਗ ਹੈ, ਵੱਡਾ ਤੇ ਛੋਟਾ ਭਰਾ ਹੈ, ਅਸੀਂ ਇਸ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਾਂ। ਤਾਂ ਦੂਜੇ ਪਾਸੇ ਮੁੱਖ ਮੰਤਰੀ bhagwant mann ਕਹਿੰਦੇ ਨੇ ਕਿ ਇਹਦੇ ਬਾਰੇ ਕੋਈ ਹੋਰ ਵਿਚਾਰ ਚਰਚਾ ਜ਼ਰੂਰ ਹੋਣੀ ਚਾਹੀਦੀ ਹੈ, ਕੋਈ ਨਹਿਰ ਹੋਰ ਦੀ ਗੱਲ ਕਰਨੀ ਚਾਹੀਦੀ ਹੈ, ਜਾਂ ਫਿਰ ਜਿਹੜਾ ਪਾਣੀ ਹੈ ਸਾਡੇ ਹਿੱਸੇ ਦਾ ਉਹ ਕਿਵੇਂ ਸਾਡੇ ਤੱਕ ਪਹੁੰਚਣਾ ਹੈ, ਤੇ ਜੇ ਸਾਡੇ ਤੱਕ ਸਹੀ ਪਾਣੀ ਪਹੁੰਚਦਾ ਹੈ ਤਾਂ ਫਿਰ ਅਸੀਂ ਵੀ ਅੱਗੇ ਪਾਣੀ ਦੇ ਸਕਦੇ ਹਾਂ। ਫਿਲਹਾਲ ਮੀਟਿੰਗ ਜ਼ਰੂਰ ਹੋਈ ਹੈ, ਪਰ ਅਜੇ ਤੱਕ ਕੋਈ ਹੱਲ ਨਹੀਂ ਨਿਕਲਿਆ।
ਦੇਖੋ, ਜਿਹੜੇ ਕੇਂਦਰੀ ਜਲ ਸੰਭਾਲ ਮੰਤਰੀ ਨੇ CR Patel ਸਾਹਿਬ, ਉਹਨਾਂ ਨੇ ਇਹ ਮੀਟਿੰਗ ਚੇਅਰ ਕੀਤੀ ਸੀ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਸਾਹਿਬ ਤੇ Punjab ਦੇ ਮੁੱਖ ਮੰਤਰੀ bhagwant mann ਤੇ ਦੋਹਾਂ ਰਾਜਾਂ ਦੇ ਸੰਬੰਧਿਤ ਮਾਮਲਿਆਂ ਦਾ ਅਮਲਾ ਫੈਲਾ, ਇਹ ਸਾਰੇ ਇਹ ਮੀਟਿੰਗ ਦੇ ਵਿੱਚ ਹਾਜ਼ਰ ਸਨ। ਹੁਣ ਉੱਥੇ ਇੱਕ ਨਵੀਂ ਗੱਲ ਤੋਰਤੀ। ਆਮ ਕੌਮੀ ਪੱਧਰ ਦੇ ਸਿਆਸੀ ਆਗੂਆਂ 'ਚ ਚਰਚਾ ਹੈ ਕਿ ਕਿਤੇ Punjab ਦਾ ਮੁੱਖ ਮੰਤਰੀ ਸ਼ੇਖ ਚਲੀ ਤਾਂ ਨਹੀਂ ਬਣ ਗਿਆ। ਕਹਿੰਦੇ ਜਿਹੜੀ ਉਹ ਤੁਸੀਂ ਸਮਝੌਤਾ ਤੋੜਤਾ ਪਾਕਿਸਤਾਨ ਨਾਲੋਂ, ਉਹ ਪਾਣੀ ਆ ਜਾਣਾ ਸਾਡੇ ਕੋਲੇ ਤੇ ਹਰਿਆਣਾ ਤਾਂ ਸਾਡਾ ਛੋਟਾ ਭਰਾ ਹੈ, ਜਿੰਨਾ ਮਰਜ਼ੀ ਲੈ ਲੇ, ਅਸੀਂ ਤਾਂ ਉਹ ਪਾਣੀ ਮੱਧ ਪ੍ਰਦੇਸ਼ ਤੱਕ ਵੀ ਦੇ ਆਵਾਂਗੇ। ਇਹ ਸ਼ੇਖ ਚਲੀ ਦੇ ਸੁਪਨੇ। ਇੱਕ ਲੜੀਵਾਰ ਨਾਟਕ ਆਉਂਦਾ ਹੁੰਦਾ ਸੀ ਮੁੰਗੇਰੀ ਲਾਲ ਦੇ ਸੁਪਨੇ। ਸਾਡੇ ਜਿਹੜੇ ਸਨੌਰ ਵਾਲੇ ਬੜੇ ਮਸ਼ਹੂਰ ਐਕਟਰ ਸੀ ਓਮਪੁਰੀ ਸਾਹਿਬ, ਉਹਨਾਂ ਦੀ ਪ੍ਰਮੁੱਖ ਭੂਮਿਕਾ ਦੇ ਵਿੱਚ। ਕਿਤੇ ਇਹ ਸੁਪਨੇ ਤਾਂ ਨਹੀਂ ਅਸੀਂ ਦੇਖ ਰਹੇ ਕਿ Punjab ਦੇ ਮੁੱਖ ਮੰਤਰੀ ਸਾਹਿਬ ਭਾਈ ਸਾਹਿਬ ਇਹ ਘਰ ਦੇ ਸੀਵਰੇਜ ਦੀ ਜਾਂ ਪੀਣ ਵਾਲੇ ਪਾਣੀ ਦੀ ਪਾਈਪ ਦੱਬਣੀ ਆ ਕਿ ਸਵੇਰੇ ਦੱਬਣ ਲੱਗੇ ਸ਼ਾਮ ਤੱਕ ਦੱਬ ਦਿਆਂਗੇ। ਅੰਤਰਰਾਜੀ ਪੱਧਰ ਤੇ ਅੰਤਰ ਰਾਸ਼ਟਰੀ ਪੱਧਰ ਦੇ ਉੱਤੇ ਕੀ ਸਮਝੌਤਾ ਹੁੰਦਾ ਹੈ? ਕੀ ਇਹ ਸੰਭਵ ਹੈ ਜਿਹੜਾ ਕੁਝ ਕਿਹਾ ਜਾ ਰਿਹਾ ਹੈ? ਫੇਰ ਤੁਹਾਡੇ ਕੋਲੇ ਪਾਣੀ ਆਊਗਾ। ਕਦੇ ਕਦੇ ਤਾਂ ਮੈਨੂੰ ਇਹੋ ਜਿਹੀਆਂ ਗੱਲਾਂ ਲੱਗਦੇ ਆ ਇਹਨਾਂ ਰਾਜਸੀ ਲੋਕਾਂ ਦੀਆਂ। ਕਹਿੰਦਾ ਵੀ ਇੱਥੇ ਨਾ ਆਪਾਂ ਇਹਨੂੰ ਆਬਾਦ ਕਰਨਾ ਹੈ। ਕਹਿੰਦਾ ਕਰ ਲਓ। ਕਹਿੰਦਾ ਫੇਰ ਕਹਿੰਦਾ ਵੀ ਇੱਥੇ ਆਪਾਂ ਨਾ ਗੰਨੇ ਦਾ ਜਿਹੜਾ ਖੇਤ ਹੈ ਉਹ ਉਗਾਵਾਂਗੇ, ਬੜਾ ਵੱਡਾ ਹੋਣਾ ਹੈ।
ਹੂੰ
ਕਹਿੰਦਾ ਉਹ ਜਿਹੜੇ ਝੁੱਗੀਆਂ ਵਾਲੇ ਆ ਇਹਨਾਂ ਦੇ ਜਵਾਕ, ਕਹਿੰਦਾ ਇਹ ਗੰਨੇ ਪੱਟ ਕੇ ਲੈ ਜਾ ਕਰਨਗੇ। ਕਹਿੰਦਾ ਪਹਿਲਾਂ ਝੁੱਗੀਆਂ ਨੂੰ ਹੀ ਅੱਗ ਲਾਈਏ। ਉਹ ਜਾ ਕੇ ਝੁੱਗੀਆਂ ਨੂੰ ਅੱਗ ਲਾਤੀ, ਉਹ ਰੌਲਾ ਪਾ ਰਹੇ ਨੇ ਵੀ ਮਰ ਗਏ ਮੱਚ ਗਏ, ਤੇ ਸ਼ੇਖ ਚਲੀ ਸਾਹਿਬ ਕਹਿੰਦੇ ਹੋਰ ਚੂਪੋ ਗੰਨੇ। ਸੋ ਇਹ ਹੋਰ ਚੂਪੋ ਗੰਨੇ ਵਾਲੀ ਗੱਲ ਹੈਗੀ। ਇਹਦੇ ਉੱਤੇ ਕੀ ਹੋਣਾ ਕੀ ਨਹੀਂ, ਇਹਦੀ ਅਗਲੀ ਤਰੀਕ ਤਾਂ ਧਰਮਿੰਦਰ 5 ਅਗਸਤ ਪਈ ਹੈ।
ਹੂੰ
5 ਅਗਸਤ ਨੂੰ ਫੇਰ ਇਹ CR Patel ਸਾਹਿਬ ਦੀ ਅਗਵਾਈ ਦੇ ਵਿੱਚ ਦੋਹਾਂ ਮੁੱਖ ਮੰਤਰੀਆਂ ਨੇ ਫੇਰ ਬੈਠਣਾ।
ਹੂੰ
ਕੋਈ ਇਹਦਾ ਮਤਲਬ ਇਹ ਹੈ ਅੰਦਰ ਇਹਨਾਂ ਨੇ ਕੋਈ ਨਾ ਕੋਈ ਕੜ੍ਹੀ ਪਕਾਈ ਹੈ।
ਤੁਹਾਡਿਆਂ ਵਰਗਿਆਂ ਸਿਆਸੀ ਆਗੂਆਂ ਦੀਆਂ ਇਹੋ ਜਿਹੀਆਂ ਗੱਲਾਂ ਕਾਰਨ ਉਹ ਰਾਜਸਥਾਨ ਜਿਹੜਾ ਤੁਹਾਡਾ ਰੈਪੇਰੀਅਨ ਸਿਧਾਂਤ ਦੇ ਵਿੱਚ ਰਾਜ ਆਉਂਦਾ ਹੀ ਨਹੀਂ, ਤੁਹਾਡੇ ਰਿਪੇਰੀਅਨ ਸਿਧਾਂਤਾਂ ਵਾਲਿਆਂ ਤੋਂ ਦੁੱਗਣਾ ਪਾਣੀ ਲੈ ਗਿਆ। ਇਹ ਤੁਹਾਡੇ ਵਰਗੇ ਸ਼ੇਖ ਚਲੀਆਂ ਦੀਆਂ ਗੱਲਾਂ ਸੀ। Punjab ਦੇ ਸਿਆਸਤਦਾਨਾਂ ਨੇ Punjab ਦੇ ਨਾਲ ਨਹੀਂ ਖੜੇ, Punjab ਦੇ ਨਾਲ ਗਦਾਰੀਆਂ ਕੀਤੀਆਂ ਨੇ, ਕਿਸੇ ਨੇ ਕਿਸੇ ਰੂਪ ਦੇ ਵਿੱਚ, ਕਿਸੇ ਨੇ ਕਿਸੇ ਰੂਪ ਦੇ ਵਿੱਚ। ਆ 2016, ਪਹਿਲਾਂ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਇੱਕ ਤਰਫਾ ਭੋਗ ਪਾਤਾ ਸਮਝੌਤੇ ਦਾ। 2016 ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਸੀ, ਇਹ ਕਹਿੰਦੇ ਨਾ ਰਹੂਗਾ ਬਾਂਸ, ਨਾ ਵੱਜੂਗੀ ਬੰਸਰੀ, ਅਸੀਂ ਤਾਂ ਜ਼ਮੀਨ ਹੀ ਡਿਸਮੈਂਟਲ ਕਰਾ ਦਿੰਨੇ ਆ, ਇਹ ਸਮਝੌਤਾ ਹੀ ਰੱਦ ਕਰ ਦਿੰਨੇ ਆ। ਤੇ ਜਿਹੜਾ 77 ਦੇ ਵਿੱਚ 2 ਕਰੋੜ ਰੁਪਈਆ ਹਰਿਆਣੇ ਤੋਂ ਲੈ ਕੇ ਜੇਬ 'ਚ ਪਾਇਆ ਸੀ ਤੇ ਸਪੈਸ਼ਲ ਜਗ੍ਹਾ ਲਈ ਸੀ ਹੋਟਲ ਬਣਾਉਣ ਵਾਸਤੇ, ਜਿਹੜੀ ਅੱਜ ਵੀ ਚਰਚਾ ਦੇ ਵਿੱਚ ਹੈ। ਜੇ ਤੁਸੀਂ ਇੰਨਾ ਕੁਝ ਜੋ ਆਪਣੇ ਘਰਾਂ ਵਾਸਤੇ ਕੀਤਾ, ਆਪਣੇ ਪਰਿਵਾਰਾਂ ਵਾਸਤੇ ਕੀਤਾ, ਕਿਤੇ Punjab ਦੇ ਸਿਆਸਤਦਾਨੋਂ ਤੁਸੀਂ Punjab ਵਾਸਤੇ ਕੀਤਾ ਹੁੰਦਾ ਤਾਂ Punjab ਦੀ ਦੁਰਦਸ਼ਾ ਨਹੀਂ ਸੀ ਹੋਣੀ। ਸੋ ਇਹਦੇ ਹੁਣ ਦੁਬਾਰਾ ਸਭ ਗੱਲਬਾਤ ਇਹਨਾਂ ਨੇ ਬਹਿਣਾ। ਅਜੇ ਤੱਕਰ ਆਮ ਲੋਕਾਂ ਦੇ ਵਿੱਚ ਇਹ ਚਰਚਾ ਕਿ ਕੋਈ ਨਾ ਕੋਈ ਅੰਦਰ ਖਾਤੇ ਇਹ ਗੱਲ ਕਰਕੇ ਆਏ ਨੇ ਜਿਹੜੀ ਭਵਿੱਖ ਦੇ ਵਿੱਚ ਬਾਹਰ ਆ ਜਾਏਗੀ। ਇਸੇ ਚੀਜ਼ ਦੇ ਉੱਤੇ ਮੁੱਖ ਮੰਤਰੀ ਜ਼ਿਆਦਾ ਦਬਾਅ ਪਾ ਰਹੇ ਨੇ।
ਜੀ ਢਿੱਲੋਂ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ, Punjab ਵਾਸਤੇ ਹੈ। Punjab ਦੇ ਵਿੱਚ ਜੇਕਰ ਹੁਣ ਕੋਈ ਢਿੱਲਾ ਮੱਠਾ ਹੁੰਦਾ ਹੈ, ਬਿਮਾਰ ਹੁੰਦਾ ਹੈ, ਕੋਈ ਗੰਭੀਰ ਬਿਮਾਰੀ ਹੁੰਦੀ ਹੈ, ਤਾਂ ਕਹਿੰਦੇ ਉਹਦਾ ਮੁਫਤ ਇਲਾਜ ਕੀਤਾ ਜਾਵੇਗਾ। 10 ਲੱਖ ਤੱਕ ਦਾ ਮੁਫਤ ਇਲਾਜ ਕਰਨ ਦਾ ਐਲਾਨ ਕਰ ਦਿੱਤਾ ਮੁੱਖ ਮੰਤਰੀ bhagwant mann ਨੇ। ਕਿੰਨਾ ਕੁ ਦਾਅਵਾ ਸਹੀ ਹੁੰਦਾ ਹੈ? ਕਿਉਂਕਿ ਖੱਜਲ ਖੁਆਰੀ ਉਹੀ ਲੋਕ ਸਮਝ ਸਕਦੇ ਨੇ ਜਿਨ੍ਹਾਂ ਦਾ ਵਾਹ ਹਸਪਤਾਲ ਦੇ ਨਾਲ ਪੈਂਦਾ ਹੈ, ਜਿਨ੍ਹਾਂ ਨੇ ਕੋਈ ਨਾ ਕੋਈ ਅਜਿਹੀ ਸਹੂਲਤ ਲੈਣੀ ਹੁੰਦੀ ਹੈ, ਨਹੀਂ ਤਾਂ ਫਿਰ ਦੂਰ ਦੇ ਢੋਲ ਸੁਹਾਵਣੇ ਹੁੰਦੇ ਨੇ।
ਧਰਮਿੰਦਰ ਸਿੰਘ, ਪਹਿਲਾਂ ਇਹ ਜਾਰੀ ਕਰਨ ਤੋਂ ਬਾਅਦ ਮੈਂ ਮੁੱਖ ਮੰਤਰੀ ਦੀ ਸੋਚ ਮਾੜੀ ਨਹੀਂ ਕਹਿੰਦਾ। ਜੇ 10 ਲੱਖ ਦਾ ਤੱਕ ਦਾ ਇਲਾਜ ਹਰ ਬੰਦੇ ਦਾ ਫ੍ਰੀ ਹੋ ਜਾਵੇ ਤੇ ਜੇ ਤੁਸੀਂ ਇਲਾਜ ਸਸਤਾ ਹੀ ਕਰਦੇ ਹੋ, ਬੰਦੇ ਨੂੰ ਲੋੜ ਹੀ ਨਾ ਪਵੇ, ਇੰਨਾ ਕੁ ਇਲਾਜ ਹੋਵੇ ਕਿ ਸੌਖਿਆਂ ਉਹ ਕਰਾ ਸਕੇ। ਤੇ ਮੁੱਖ ਮੰਤਰੀ ਸਾਹਿਬ, ਜਿਹੜਾ ਹੁਣ ਤੱਕ ਇਲਾਜ ਹੋਇਆ ਹੈ ਉਹਦੇ ਅੰਦਰ ਕੀ ਕੀ ਗੁੱਲ ਖਿਲੇ ਨੇ, ਤੁਸੀਂ ਕਿਰਪਾ ਕਰਕੇ ਜਿਹੜੀਆਂ ਜਿਹੜੀਆਂ ਹੇਰਾ ਫੇਰੀਆਂ ਕਥਿਤ ਰੂਪ ਦੇ ਵਿੱਚ ਹੋਈਆਂ ਨੇ ਉਹ ਜੱਗ ਜ਼ਾਹਰ ਕਰੋ।
ਉਹ ਚੀਜ਼ਾਂ ਬਾਹਰ ਲੈ ਕੇ ਆਓ, ਉਹ ਚੀਜ਼ਾਂ ਜਨਤਾ ਦੇ ਦਰਬਾਰ 'ਚ ਦੱਸੋ ਜਨਤਾ ਨੂੰ। ਇੱਥੇ ਇਸ ਤਰ੍ਹਾਂ ਵੀ ਹੋਇਆ ਕਿ ਕਾਰਡ ਹੈ, ਕਰ ਦਸਤਖਤ, 500 ਰੁਪਏ ਦਾ ਇਲਾਜ, ਬਿੱਲ ਬਣ ਗਿਆ 4 ਲੱਖ ਦਾ। ਕਈ ਤਾਂ ਸ਼ਾਇਦ ਉਹ ਬੰਦੇ ਹੋਣ ਹੀ ਨਾ। ਇਹ ਕਿਉਂ ਕੀਤਾ ਜਾ ਸਕਦਾ? ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਅਹਿਮ ਗੱਲ ਹੈ। ਸੋ ਸਰਕਾਰ ਸ਼ੁਰੂ ਕਰਨ ਲੱਗੀ ਹੈ। ਪੁਰਾਣੇ ਤਜਰਬੇ ਦਾ ਪਹਿਲਾਂ ਇੱਕ ਵਾਈਟ ਪੇਪਰ ਜਾਰੀ ਕਰ ਦੇਣ ਕਿ ਇੰਨੇ ਪੈਸੇ ਜਾਰੀ ਹੋਏ ਸਰਕਾਰ ਦੇ, ਉਹਦੇ 'ਚ ਇੰਨਾ ਪੈਸਾ ਲੱਗਿਆ ਤੇ ਜਿਹੜਾ ਫਾਲਤੂ ਤੌਰ ਤੇ ਚਲਿਆ ਗਿਆ ਉਹ ਕਿੰਨੇ ਪਰਸੈਂਟ ਹੈ। ਇਹ ਗੱਲ ਵੀ ਤਾਂ ਵਿਚਾਰੀ ਜਾਣੀ ਚਾਹੀਦੀ ਹੈ।
ਜੀ ਬਿਲਕੁਲ ਜੀ।
ਜੀ
ਤੇ ਇੱਕ ਜਿਹੜਾ ਹਵਾਈ ਹਾਦਸਾ ਹੋਇਆ ਸੀਗਾ ਅਹਿਮਦਾਬਾਦ ਦੇ ਵਿੱਚ, ਉਹਦੀ ਹੁਣ ਇੱਕ ਰਿਪੋਰਟ ਆ ਗਈ ਹੈ। ਉਸ ਰਿਪੋਰਟ ਦੇ ਵਿੱਚ ਕਾਫੀ ਖੁਲਾਸੇ ਹੁੰਦੇ ਨਜ਼ਰ ਆ ਰਹੇ ਨੇ ਤੇ ਅੱਗੇ ਵੀ ਉਹਦੇ ਤੇ ਹੁਣ ਵਿਚਾਰ ਚਰਚਾਵਾਂ ਹੋਣੀਆਂ ਨੇ ਤੇ ਹੋ ਸਕਦਾ ਹੈ ਕਿ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਨਾ ਕੋਈ ਵੱਡਾ ਕਦਮ ਵੀ ਚੁੱਕਿਆ ਜਾਵੇ।
ਦੇਖੋ ਧਰਮਿੰਦਰ ਜੀ, ਜਿਹੜੀ ਹੁਣ ਤੱਕ ਦੀ ਜਾਂਚ ਹੋਈ ਹੈ, ਬਲੈਕ ਬਾਕਸਾਂ ਦੀ ਜਾਂਚ ਹੋਈ ਹੈ, ਉਹਦੀ ਜਿਹੜੀ ਮੁੱਢਲੀ ਰਿਪੋਰਟ ਆਈ ਹੈ ਉਹਦੇ ਉੱਤੇ ਜਿਹੜੇ ਰਾਜ ਮੰਤਰੀ ਨੇ ਮਿਸਟਰ ਸੁਹੇਲ ਤੇ ਜਿਹੜੇ ਕੈਬਨਿਟ ਮੰਤਰੀ ਨੇ ਰਾਧਾ ਮੋਹਨ ਸਾਹਿਬ, ਉਹਨਾਂ ਦੇ ਵੱਖਰੋ ਵੱਖਰੇ ਬਿਆਨ ਆਏ ਨੇ। ਇੱਕ ਤਾਂ ਉਹ ਕਹਿੰਦੇ ਜੀ ਅਜੇ ਇਹ ਪੂਰੀ ਰਿਪੋਰਟ ਨਹੀਂ, ਪੂਰੀ ਰਿਪੋਰਟ ਵਾਸਤੇ ਇੰਤਜ਼ਾਰ ਕਰਨਾ ਪਊਗਾ। ਤਾਜ਼ਾ ਰਿਪੋਰਟ ਜਿੰਨੀ ਕੁ ਹੁਣ ਤੱਕ ਆ ਚੁੱਕੀ ਹੈ ਉਹਦੇ ਵਿੱਚ ਇਹ ਕਿਹਾ ਗਿਆ ਕਿ ਜਹਾਜ਼ ਦੇ ਫਿਊਲ, ਬਾਲਣ, ਈਂਧਨ ਜਾਂ ਜਟਕੇ ਭਾਸ਼ਾ 'ਚ ਕਹਿ ਦਈਏ ਤੇਲ ਵਾਲੇ ਬਟਨ ਬੰਦ ਹੋ ਗਏ। ਬੜੀ ਅਜੀਬ ਕਿਸਮ ਦੀ ਹੈ ਕਿ ਦੋਨਾਂ ਪਾਇਲਟਾਂ ਤੋਂ ਇੱਕੋ ਗਲਤੀ ਹੋਈ, ਇਹ ਗਲੇ 'ਚੋਂ ਥੱਲੇ ਨਹੀਂ ਉਤਰਦੀ, ਇਹਦੇ ਪਿੱਛੇ ਕੋਈ ਹੋਰ ਕਾਰਨ ਹੈ। ਤੁਹਾਡੇ ਕਾਰਨ ਉਹ ਡਾਕਟਰੀ ਹੋਸਟਲ ਦੇ ਵਿੱਚ ਮੈਸ ਦੇ ਵਿੱਚ ਖਾਣਾ ਖਾਂਦੇ ਉਹ ਡਾਕਟਰ ਵਿਦਿਆਰਥੀ ਵੀ ਇਹ ਦੁਨੀਆ ਤੋਂ ਰੁਖਸਤ ਹੋ ਗਏ। ਕਸੂਰ ਤੁਹਾਡਾ ਪਤਾ ਨਹੀਂ ਪਾਇਲਟ ਦਾ ਹੈ, ਪਤਾ ਨਹੀਂ ਕਿਸੇ ਹੋਰ ਦਾ, ਪਤਾ ਨਹੀਂ ਕੋਈ ਸਿਆਸੀ ਹੈ ਜਾਂ ਇਹਦੇ ਪਿੱਛੇ ਵੀ ਕੋਈ ਹੋਰ ਚੀਜ਼ ਹੈ।
ਇਹ ਸੋਚਣ ਵਾਲੀ ਗੱਲ ਹੈ। ਸੋ ਮੇਰਾ ਖਿਆਲ ਅਜੇ ਸਾਨੂੰ ਜੇ ਉਹ ਕਹਿੰਦੇ ਨੇ ਜਿੰਨੇ ਇਹਨਾਂ ਦੇ ਮੁਤਾਬਕ ਜਿਹੜੀ ਆਖਰੀ ਰਿਪੋਰਟ ਆਉਣੀ ਹੈ ਉਹਦਾ ਇੰਤਜ਼ਾਰ ਕਰਨਾ ਚਾਹੀਦਾ ਹੈ। ਪਰ ਜੋ ਵੀ ਕੁਝ ਹੋਇਆ, ਲਗਭਗ 175 ਪਰਿਵਾਰ ਆ ਜਿਹੜਾ, ਸ਼ਾਇਦ 200 ਤੋਂ ਵੱਧ ਸੀਗਾ ਧਰਮਿੰਦਰ ਜੀ, 200 ਤੋਂ ਵੱਧ ਜਿਹੜਾ ਪਰਿਵਾਰ ਹੈ ਉਹਨਾਂ ਦੇ ਜਿਹੜੇ ਜੀਅ ਚਲੇ ਗਏ, ਇੱਕੋ ਹੀ ਬੰਦਾ ਬਚਿਆ। ਉਹਨਾਂ ਦਾ ਬਹੁਤ ਅਫਸੋਸ ਹੈ। ਉਹਨਾਂ ਨੇ ਵਿਚਾਰਿਆਂ ਨੇ ਮੁੜ ਕੇ ਇਸ ਜੱਗ ਦੇ ਉੱਤੇ ਹੁਣ ਸ਼ਾਇਦ ਨਹੀਂ ਆਉਣਾ, ਉਹ ਤਾਂ ਕਿਨਾਰਾ ਕਰ ਗਏ ਨੇ। ਜ਼ਿੰਦਗੀ ਜਿਹੜਾ ਮਨੁੱਖੀ ਜਾਮਾ ਹੈ ਤੇ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜਿਆ। ਉਸ ਪਰਿਵਾਰਾਂ ਦੇ ਨਾਲ ਸਾਨੂੰ ਬਹੁਤ ਦੁੱਖ ਤੇ ਹਮਦਰਦੀ ਵੀ ਹੈ।
ਜੀ ਢਿੱਲੋਂ ਸਾਹਿਬ, ਤਖਤ ਸਾਹਿਬਾਨ ਦੇ ਦਰਮਿਆਨ ਵਿਵਾਦ ਪੈਦਾ ਹੋਵੇ ਤਾਂ ਸਿੱਖ ਸੰਗਤ ਚਿੰਤਤ ਹੋ ਜਾਂਦੀ ਹੈ ਤੇ ਹੁਣ ਵੀ ਸਿੱਖ ਮਾਹਰਾਂ ਨੇ, ਬੁੱਧੀਜੀਵੀਆਂ ਨੇ ਇਹਦੇ ਉੱਤੇ ਚਿੰਤਾ ਜ਼ਾਹਰ ਕੀਤੀ ਹੈ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਦੂਜੇ ਪਾਸੇ ਤਖਤ ਸ਼੍ਰੀ ਪਟਨਾ ਸਾਹਿਬ, ਦੋਵਾਂ ਦੇ ਜਿਹੜੇ ਆਗੂ ਨੇ ਉੱਥੇ ਮੋਤਬਰ ਨੇ, ਉਹ ਆਹਮੋ ਸਾਹਮਣੇ ਨੇ ਜੀ।
ਧਰਮਿੰਦਰ ਜੀ, ਜਿਹੜਾ ਸਾਡਾ ਸ਼੍ਰੀ ਅਕਾਲ ਤਖਤ ਸਾਹਿਬ ਹੈ, ਸਾਰੇ ਦਾ ਸਾਰਾ ਇਹਨਾਂ ਮਾਮਲਿਆਂ ਦਾ ਮਾਮਲਾ ਇੱਥੇ ਪਿਆ ਹੈ। ਇਹ ਸਭ ਤੋਂ ਮਾੜਾ ਮਾਮਲਾ ਹੈ। ਉਹਨਾਂ ਨੇ ਰਣਜੀਤ ਸਿੰਘ ਗੌਰੇ ਮਸਕੀਨ ਦੇ ਉੱਤੇ ਕਾਰਵਾਈ ਕੀਤੀ। 2000 ਸ਼ਾਇਦ 3 ਦੀ ਗੱਲ ਦੱਸੀ ਜਾਂਦੀ ਹੈ ਕਿ ਜਦੋਂ ਇਹਨਾਂ ਨੇ ਫੈਸਲਾ ਕੀਤਾ ਸੀ ਕਿ ਜਿਹੜੇ ਛੋਟੇ-ਮੋਟੇ ਮਾਮਲੇ ਨੇ ਉਹ ਤਖਤਾਂ ਦੇ ਉੱਤੇ ਪੰਜ ਪਿਆਰੇ ਸਾਹਿਬਾਨ ਬੈਠ ਕੇ ਆਪੇ ਹੱਲ ਕਰ ਲਿਆ ਕਰਨਗੇ ਤੇ ਜਿਹੜੇ ਮੁੱਖ ਮਸਲੇ ਹੋਣਗੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣਗੇ। ਗੌਰੇ ਮਸਕੀਨ ਨੂੰ ਸਜ਼ਾ ਉਹਨਾਂ ਨੇ ਦਿੱਤੀ ਤੇ ਅਸਰ ਇਹਨਾਂ ਤੇ ਹੋ ਗਿਆ। ਨੱਚਾਂ ਮੈਂ ਲੁਧਿਆਣੇ, ਮੇਰੀ ਧਮਕ ਜਲੰਧਰ ਪੈਂਦੀ। ਇਹਨਾਂ ਨੇ ਉਹ ਫੈਸਲਾ ਪਲਟਤਾ ਤੇ ਫਿਰ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਅੱਗੇ ਕੁਲਦੀਪ ਸਿੰਘ ਗੜਗੱਜ ਤੇ ਉਹ ਜਿਹੜਾ ਦਮਦਮਾ ਸਾਹਿਬ ਵਾਲਾ ਹੈ ਟੇਕ ਸਿਉਂ, ਇਹਨਾਂ ਤੇ ਐਕਸ਼ਨ ਕਰਤਾ, ਨਾਲ ਸੁਖਬੀਰ ਬਾਦਲ ਤੇ ਵੀ ਕਰਤਾ ਕਿ ਸਾਰਾ ਕੁਝ ਤੇਰੀ ਸ਼ਹਿ ਤੇ ਹੋਇਆ। ਉਸ ਵੇਲੇ ਉਹਨੂੰ ਸਮਾਂ ਦੇਤਾ। ਜਦੋਂ ਸੁਖਬੀਰ ਸਿੰਘ ਬਾਦਲ ਬਾਰ-ਬਾਰ ਸੱਦੇ ਜਾਣ ਤੇ ਪੇਸ਼ ਵੀ ਨਹੀਂ ਹੋਏ ਤੇ ਇੱਕ ਵਾਰ ਧਾਮੀ ਸਾਹਿਬ ਨੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਟਾਈਮ ਲੈ ਲਿਆ ਕਿ ਜੀ ਹੋਰ ਟਾਈਮ ਦੇ ਦਿਓ। ਆਮ ਤੌਰ ਤੇ ਦੇਖਿਆ ਕਿ ਜੇ ਬੰਦਾ ਜ਼ਮਾਨਤਾਂ ਦੀ ਉਲੰਘਣਾ ਕਰੇ ਤਾਂ ਅਦਾਲਤਾਂ ਵੀ ਤੇ ਥਾਣੇ ਵਾਲੇ ਵੀ ਜਾਮਨ ਤੇ ਕਾਰਵਾਈ ਕਰਦੇ ਨੇ।
ਕਿ ਤੁਸੀਂ ਭਾਈ ਸਾਹਿਬ ਸਮਾਂ ਲਿਆ ਸੀ ਤੇ ਤੁਸੀਂ ਹੀ ਇਸ ਮਾਮਲੇ ਦੇ ਵਿੱਚ ਹੁਣ ਜ਼ਿੰਮੇਵਾਰ ਹੋ, ਤਾਂ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਤੇ ਵੀ ਕਾਰਵਾਈ ਕਰ ਦਿੱਤੀ ਹੈ।
ਜੀ ਬਿਲਕੁਲ ਜੀ। ਤੇ ਇੱਕ ਜਿਹੜਾ ਸੰਜੇ ਵਰਮਾ ਦਾ ਕਤਲ ਕੀਤਾ ਗਿਆ ਕੱਪੜਾ ਕਾਰੋਬਾਰੀ ਦਾ, ਉਹਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਇਸ ਹਫਤੇ ਦੇ ਦੌਰਾਨ ਆਉਂਦੀਆਂ ਨਜ਼ਰ ਆਈਆਂ। ਦੋ ਨੌਜਵਾਨ ਜਿਹੜੇ ਕਹਿੰਦੇ ਜੀ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਗਿਆ। ਫਿਰ ਇਹ ਚਰਚਾ ਆਈ ਕਿ ਪੁਲਿਸ ਹਿਰਾਸਤ ਦੇ ਵਿੱਚ ਹੀ ਕੋਈ ਹੋਰ ਹਮਲਾਵਰ ਉਹਨਾਂ ਨੂੰ ਮਾਰ ਕੇ ਚਲਿਆ ਗਿਆ। ਤਾਂ ਅਜਿਹੇ ਸਵਾਲ ਖੜੇ ਹੋਏ ਤੇ ਇਹਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਅਪਡੇਟਸ ਨੇ ਜੀ।
ਬਿਲਕੁਲ ਜੀ, ਜਿਹੜਾ ਅਬੋਹਰ ਦੇ ਵਿੱਚ ਇੱਕ ਬਹੁਤ ਵੱਡਾ ਕਾਰੋਬਾਰ ਆ, ਖਾਸ ਕਰ ਜਿਹੜੇ ਕੁੜਤੇ ਪਜਾਮੇ ਵਾਲੇ ਆ। ਇਹ ਸੰਜੇ ਵਰਮਾ ਸਾਹਿਬ ਤੇ ਇਹਨਾਂ ਦੇ ਭਰਾ ਦਾ ਜਿਹੜਾ ਸ਼ੋਰੂਮ ਆ, ਉਹਦਾ ਨਾਮ ਸੀ ਬੀਅਰ ਬੈਲ। ਬੜੇ ਲੰਬੇ ਸਮੇਂ ਤੋਂ ਕੱਲਾ ਭਾਰਤ ਨਹੀਂ, ਜਿਹੜੇ ਸਾਡੇ ਨੌਜਵਾਨ ਪੰਜਾਬੀ ਦੂਜੇ ਵਿਦੇਸ਼ਾਂ 'ਚ ਰਹਿੰਦੇ, ਜੋ ਕੋਈ ਨਾਲ ਦਾ ਸਾਥੀ ਉਹਨਾਂ ਦਾ ਆਉਂਦਾ, ਉਹ ਆਪਣਾ ਕੁੜਤਾ ਪਜਾਮਾ ਭੇਜ ਦਿੰਦੇ ਸੀ ਨਾਲ ਜਾਂ ਵੇਚ ਭੇਜ ਦਿੰਦੇ ਸੀ। ਭਾਵ ਉਹਨਾਂ ਦਾ ਵਪਾਰ ਅੰਤਰਰਾਸ਼ਟਰੀ ਪੱਧਰ ਤੇ ਸੀ ਤੇ ਹਜ਼ਾਰ ਦੇ ਲਗਭਗ ਉਹਨਾਂ ਨੇ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਦਿੱਤਾ ਵਾ ਸੀ। ਉਹ ਰੁਜ਼ਗਾਰ ਦੇ ਜ਼ਰੀਏ 10:30 ਵਜੇ ਸਵੇਰੇ ਹੀ ਉੱਥੇ ਤਿੰਨ ਅਣਪਛਾਤੇ ਆਉਂਦੇ ਆ ਇੱਕ ਦੁਪਹੀਆ ਵਾਹਨ ਦੇ ਉੱਤੇ ਤੇ ਗੋਲੀਆਂ ਚਲਾ ਕੇ ਸੰਜੇ ਵਰਮਾ ਦਾ ਕਤਲ ਕਰ ਦਿੰਦੇ ਆ। ਸਾਰੇ ਹੀ ਰਾਜਸੀ ਆਗੂ, ਖਾਸ ਕਰ ਸਾਰੀਆਂ ਪਾਰਟੀਆਂ ਦੇ ਪ੍ਰਧਾਨ, ਕੱਲ੍ਹ ਉੱਥੇ ਸੁਖਬੀਰ ਸਿੰਘ ਬਾਦਲ ਵੀ ਜਾ ਪਹੁੰਚਿਆ, ਰਾਜਾ ਵੜਿੰਗ ਹੋਣ, ਅਮਨ ਅਰੋੜਾ, ਸੁਨੀਲ ਜਾਖੜ, ਇਹ ਸਾਰੇ ਪਰਿਵਾਰ ਨਾਲ ਜਾ ਕੇ ਆਉਣਾ, ਜਾਣਾ ਵੀ ਚਾਹੀਦਾ। ਸਾਡਾ ਇਹ ਸਮਾਜਿਕ ਸੰਬੰਧ ਨੇ ਇੱਕ ਦੂਜੇ ਨਾਲ। ਸੋ ਧਰਮਿੰਦਰ ਸਿੰਘ, ਇਹਦਾ ਜਿਹੜੀਆਂ ਥਿਉਰੀਆਂ ਪੁਲਿਸ ਪੇਸ਼ ਕਰ ਰਹੀ ਹੈ, ਉਹ ਥਿਉਰੀਆਂ ਦੇ ਨਾਲ ਲੋਕਾਂ ਦੀ ਸਹਿਮਤੀ ਬਣਦੀ ਨਜ਼ਰ ਨਹੀਂ ਆ ਰਹੀ ਸੋ ਕੋਈ ਵੀ ਬੰਦਾ ਕਹਿੰਦਾ ਕਿ ਨਹੀਂ, ਜਿਵੇਂ ਹੁਣ ਤਾਜ਼ਾ ਥਿਉਰੀ ਇਹ ਆ ਗਈ ਕਿ ਜੀ ਉਹ ਜਦੋਂ ਉੱਥੇ ਹਥਿਆਰ ਵਗੈਰਾ ਲੈਣ ਗਏ, ਇੱਕ ਕੱਟੇ ਦੇ ਨਾਲ ਹਮਲਾ ਕਰਕੇ, ਦੇਸੀ ਕੱਟੇ ਦੇ ਨਾਲ ਉਹ ਬੰਦਿਆਂ ਨੂੰ ਮਾਰ ਗਏ, ਤੇ ਜਿਹੜੀ 50-60 ਬੰਦਿਆਂ ਦੀ ਹੇੜ ਸੀ ਪੁਲਿਸ ਦੀ, ਉਹਦੀ ਥਾਂ ਦੇ ਉੱਤੇ ਤਾਂ ਫਿਰ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਰੱਖ ਲਓ।
ਜੀ।
ਜਿਹੜੇ 50-50 ਬੰਦਿਆਂ ਨੂੰ ਇੱਕ ਜਾਂ ਦੋ ਬੰਦੇ ਹੀ ਬਹੁਤ ਨੇ।
ਸੋ ਇਹ ਥਿਉਰੀ ਦੇ ਉੱਤੇ ਜਿਹੜਾ ਹੈਗਾ ਉਹ ਇੱਕ ਕਿਸਮ ਦੇ ਨਾਲ ਲੋਕਾਂ ਨੂੰ ਸ਼ੱਕ ਹੈ, ਪਤਾ ਨਹੀਂ ਜਾਂਚ ਪੜਤਾਲ ਹੋਵੇਗੀ ਜਾਂ ਨਹੀਂ ਹੋਵੇਗੀ, ਇਹਦੀ ਅਸਲੀਅਤ ਕਦੋਂ ਸਾਹਮਣੇ ਆਏਗੀ।
ਜੀ। ਜੀ। ਢਿੱਲੋਂ ਸਾਹਿਬ, ਆਰਐਸਐਸ ਮੁਖੀ ਨੇ ਮੋਹਨ ਭਾਗਵਤ, ਤਾਂ ਉਹਨਾਂ ਨੇ ਇੱਕ ਨਵੀਂ ਚਰਚਾ ਛੇੜੀ ਹੋਈ ਹੈ ਕਿ ਲੀਡਰਾਂ ਦੀ, ਸਿਆਸਤਦਾਨਾਂ ਦੀ ਸੇਵਾ ਮੁਕਤੀ ਦੀ ਹੱਦ ਹੋਣੀ ਚਾਹੀਦੀ ਹੈ। ਕਹਿੰਦੇ 75 ਸਾਲ ਤੱਕ ਬੰਦਾ ਆਪਣੇ ਕੰਮਕਾਜ ਸਿਆਸਤ ਵਾਲੇ ਕਰਕੇ ਵਿਹਲਾ ਹੋ ਜਾਣਾ ਚਾਹੀਦਾ।
ਬਿਲਕੁਲ, ਤਰੀਕਾ ਤਾਂ ਉਹੀ ਹੈ ਕਿ ਜੇ ਮੁਲਾਜ਼ਮ ਦੀ ਸੇਵਾ ਮੁਕਤੀ ਦੀ ਹੱਦ 58 ਹੈ, ਕੇਂਦਰ ਵਾਲਿਆਂ ਦੀ 65 ਹੈ, 60 ਹੈ ਜਾਂ 65 ਹੈ, ਤੇ ਫਿਰ ਇਹਨਾਂ ਦੀ ਵੀ।
ਹੂੰ ਹੂੰ
ਇਹ ਕਿਹਾ ਤਾਂ ਮੋਦੀ ਸਾਹਿਬ ਨੇ ਸੀ। ਸੋ ਮੋਹਨ ਭਗਵਤ ਸਾਹਿਬ ਨੇ ਦੁਬਾਰਾ ਕਰਤਾ, ਕਿਉਂਕਿ ਮੋਦੀ ਸਾਹਿਬ ਦੀ ਸਤੰਬਰ ਦੇ ਮਹੀਨੇ ਦੇ ਵਿੱਚ ਉਮਰ 75 ਸਾਲ ਹੋ ਜਾਣੀ ਹੈ।
ਜੀ
ਨੂੰਹੇ ਕੰਨ ਕਰ ਧੀਏ ਕੱਲ ਸੁਣ, ਉਸ ਮਾਮਲੇ ਵਾਲੇ ਪਾਸੇ ਨੂੰ ਇਹ ਸਾਰਾ ਕੁਝ ਨਜਿੱਠਿਆ ਜਾ ਰਿਹਾ।
ਜੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਬਹੁਤ ਬਹੁਤ ਧੰਨਵਾਦ ਹੈ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ, ਤੇ ਅਗਲੇ ਹਫਤੇ ਹੋਰ ਸਰਗਰਮੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ।